ਆਹ ਇੱਥੋਂ ਮੈਂ ਚੱਕ ਲਾਂਗੇ, ਹਨਾ?
ਉਹ ਗੁਰਦੇਵ ਲਿਆ।
ਇੱਧਰ, ਇੱਧਰ, ਇੱਧਰ ਚਾਹੀਦਾ। ਉੱਤੋਂ ਦੀ ਆ, ਘੁੰਮ ਕੇ ਉੱਤੋਂ ਦੀ। ਲਓ ਜੀ ਬਾਬਾ ਜੀ। ਵਾਹਿਗੁਰੂ। ਜੀਰਾ।
ਪਤਾ, ਮੈਂ ਪਾਸੇ ਦੀ ਪਾਉਂਗਾ।
ਮਿਰਚਾਂ ਸੁੱਟੋ ਨਾਲ।
ਮਾੜਾ ਜਿਹਾ ਰੁਕ ਜਾ, ਮਿਰਚਾਂ ਬਾਅਦ ਚ ਪਾਉਣਾ। ਇਹਦਾ ਫੇਰ ਹੀ ਹੋ ਜਾਣਾ, ਮੈਂ ਉਤਾਰ
ਆ ਗਏ ਪਿਆਜ਼। ਕਿੰਨਾ ਟਾਈਮ ਲੱਗ ਜੂ?
20 ਮਿੰਟ।
ਵੱਧ ਤੋਂ ਵੱਧ।
20 ਮਿੰਟ, 25 ਵੱਧ ਤੋਂ ਵੱਧ।
ਠੀਕ ਆ। ਆਹ ਤੇ ਮਿਰਚਾਂ
ਫਿਰ ਤੇ ਸੁੱਟਣਾ ਦਾ ਰੇੜ ਕੰਮ ਬਾਹਲੀ ਭੱਜੀ ਗੱਲ ਨਹੀਂ ਫਿਰ।
ਉਧਰ ਜੀਤਾ ਚਕਲੇ ਲਿਆਇਆ ਤੇ ਪ੍ਰਸਾਦੇ ਦੀ ਵੀ ਤਿਆਰੀ ਆ।
ਕੱਪੜਾ ਕੱਢ ਕੇ ਕੱਪੜਾ ਮਾਰ ਲਾਂਗੇ।
ਪਾਣੀ ਹੈਗਾ ਉਧਰ ਉਹਦੇ ਕੇਟਲੀ ਪਈ?
ਧਨੀਆ ਤਾਂ ਧੋਣਾ ਪੈਣਾ।
ਇੱਧਰ ਕਰਕੇ ਧੋ ਲੈਣੇ ਆ।
ਬਸ ਇਹਦੀ ਨਹੀਂ ਲੋੜ ਹੈਗੀ। ਹੈਂ? ਇਹਦੀ ਨਹੀਂ ਲੋੜ। ਉਹ ਪਿਆ ਆਪਣੇ ਰੋਟੀਆਂ ਚੋਪੜਨ ਜੋਗਾ ਪਿਆ ਖੁੱਲ੍ਹਾ।
ਪਾਣੀ ਕਿੱਥੇ ਆ?
ਆਹ ਤੇ ਪਿਆ।
ਘਿਓ ਆ ਪਿਆ ਇਧਰ ਇਹ ਚ। ਆ ਲਓ, ਇਹਨੂੰ ਤੱਤੇ ਥਾਂ ਨੇੜੇ ਜਿਹੇ ਰੱਖ ਦੇਣਾ ਸੀ ਖੋਲ੍ਹ ਕੇ ਨਾ, ਖੁਰ ਜੂਗਾ।
ਇੱਥੇ ਰੱਖ ਦੇ, ਆਈਂ ਰੱਖ ਦੇ, ਆਈਂ ਰੱਖ ਦੇ, ਆਈਂ ਰੱਖ ਦੇ। ਢੱਕਣ ਇਹਦਾ ਕਿੱਧਰ ਗਿਆ?
ਫੇਰ ਉਹ ਬਣਾ ਲਾਂਗੇ। ਛੇਤੀ ਕਰੋ, ਛੇਤੀ, ਤੜਕਾ ਤਾਂ ਬਣ ਗਿਆ। ਘੁਮਾਓ ਹੱਥ ਛੇਤੀ ਛੇਤੀ।
ਪ੍ਰਧਾਨ ਸੁਣਦਾ ਹੀ ਨਹੀਂ। ਪ੍ਰਧਾਨ ਸਾਡਾ।
ਅੱਜ ਬੰਦਾ ਆਟੇ ਵਾਲਾ ਨਵਾਂ ਆ ਗਿਆ ਏ। ਅੱਜ ਆਟਾ ਆਉਂਦਾ ਸਿੰਮਾ।
ਆਟੇ ਪਾਣੀ ਪਾ ਲਿਆ।
ਅੱਜ ਪਤਾ ਲੱਗ ਜੂ ਇਹਦੇ ਜ਼ੋਰ ਦਾ। ਸਿੰਮੇ, ਰੋਟੀ ਭੁਰਨੀ ਨਹੀਂ ਚਾਹੀਦੀ। ਆਟਾ ਇੰਨਾ ਉਹ ਚਾਹੀਦਾ ਨਾ ਮੁਲਾਇਮ।
ਪੂਰਾ ਵਧੀਆ।
ਤੁਸੀਂ ਕੀ ਦੇਖ ਰਹੇ ਹੋ ਇੱਥੇ ਬੈਠੇ? ਸਿੱਖ ਰਹੇ ਆ?
ਸਿਖਾ ਰਿਹਾ ਮੈਂ।
ਠੀਕ ਆ। ਏ ਆਹ ਕੀ ਆ?
ਇਹ ਬਾਹਰ ਸੁੱਟਦਾ।
ਕਚੱਜੀ ਆ।
ਜਿਵੇਂ ਜ਼ੋਰ ਘੱਟ ਲਾ, ਖਲਾਰਾ ਘੱਟ ਪਾ, ਕੰਮ ਵੱਧ ਕਰ। ਨਹੀਂ, ਜ਼ੋਰ ਬਹੁਤ ਲੱਗਦਾ, ਮੁੜਕੋ ਮੁੜਕੀ ਹੋ ਗਿਆ। ਖਾਣੀ ਸੌਖੀ ਆ, ਬਣਾਉਣੀ ਬਹੁਤ ਔਖੀ ਆ ਵੀ।
ਕੋਈ ਨਹੀਂ, ਸਾਰਿਆਂ ਦੇ ਵਿਆਹ ਹੋ ਗਿਆ, ਆਪਣੀ ਬਣਾਉਣੀ ਪਿਆ ਕਰਨੀ। ਹੁਣ ਨਹੀਂ ਮਿਲਣੀ ਬਣਾਉਣ ਵਾਲੀ, ਆਪ ਹੀ ਬਣਾਉਣੀ ਪੈ ਕਰਨੀ।
ਪਹਿਲਾਂ ਹੀ ਲੱਤ ਮਾਰਦੇ ਆ।
ਹੈਂ? ਕੀ ਹੋ ਗਿਆ? ਭੱਠੀ ਸਬਜ਼ੀ ਬਣਾ ਕੇ ਫਿਰ ਉਹ ਤੇ ਬਣਾ ਲਿਓ। ਇਹ ਬਾਅਦ ਚ ਕਰਦੀ ਵੀ ਖਰਾਬ ਆ ਯਾਰ, ਤਵੀ ਤੇ ਧਰੀ ਨਹੀਂ ਜਾਂਦੀ ਇੱਥੇ। ਉਹ ਤੇ ਬਣਾ ਲਓ ਸਬਜ਼ੀ ਤਾਂ ਬਣਨ ਵਾਲੀ, 5 ਮਿੰਟ ਸਬਜ਼ੀ ਬਣ ਜਾਂਦੀ। ਆਟਾ ਗੁੰਨ ਲਓ ਓਨਾ ਚਿਰ।
ਇਹ ਵੀ ਸੰਗਤ ਹੀ ਆ, ਇਹ ਕਿਹੜਾ ਸੰਗਤ ਨਹੀਂ ਗੀ।
ਇਹ ਵੀ ਲੰਗਰ ਆ।
ਇਹ ਵੀ ਸੰਗਤ ਵਾਲਾ ਤਾਂ ਲੰਗਰ ਤਾਂ ਹੈਗਾ।
ਸੰਗਤ ਦੀ ਸੇਵਾ।
ਹੁਣ ਕੱਲ੍ਹ ਨੂੰ ਜਿਹੜੀ ਰੋਟੀ ਬਣਾਉਣੀ ਆ, ਫਿਰ ਜੰਗੀ ਪੱਧਰ ਤੇ ਕੰਮ ਕਰਨਾ ਪੈਂਦਾ ਹੁੰਦਾ।
ਕੱਲ੍ਹ ਨੂੰ?
ਠੰਡੇ ਚੱਲਦੇ ਆ। ਪਹਿਲਾਂ ਮਾਲ ਲਿਆ ਹੋਵੇ ਚੰਗਾ ਜਿਹਾ ਭੋਰਾ ਤਾਂ, ਟਮਾਟਰ ਟਮੂਟਰ, ਅਦਰਕ ਫਦਰਕ ਸਾਰਾ।
ਕੱਲ੍ਹ ਨੂੰ ਆਪਾਂ ਸਮਾਨ ਪਹਿਲਾਂ ਲੈ ਲੈਣਾ। ਹੁਣ ਇਹਦਾ ਪੁੱਛਿਆ ਸੀ, ਉਹ ਕਹਿੰਦਾ ਹੈਗਾ ਬਾਕੀ ਸਮਾਨ।
ਸਬਜ਼ੀ ਵਾਲੀ ਵੱਡੀ ਦੁਕਾਨ ਦੇਖੀ ਹੁੰਦੀ, ਜਿੱਥੇ ਮਾਰਕੀਟ ਸਬਜ਼ੀ ਵਾਲੀ ਆ ਗਈ, ਉੱਥੇ ਲੈ ਲਓ।
ਕੱਲ੍ਹ ਨੂੰ ਸਮਾਨ ਸਾਰਾ ਲਵਾਂਗੇ।
ਢਾਬਾ ਹੋਵੇ ਨਾ।
ਅਦਰਕ, ਟਮਾਟਰ, ਹੋਰ ਕੀ ਲੈਣ ਵਾਲਾ ਆਪਣਾ ਸਮਾਨ? ਮਿਰਚ ਹੈਗੀ ਹਰੀ?
ਟਮਾਟਰ ਹੀ, ਹਰੀਆਂ ਮਿਰਚਾਂ ਵੀ ਲੈਣੀ, ਉਹ ਖਰਾਬ ਜਿਹਾ।
ਹਰੀ ਮਿਰਚ ਲੈਣੀ ਆ, ਟਮਾਟਰ, ਅਦਰਕ।
ਮਾੜਾ ਜਿਹਾ ਮੁੱਕੀਆਂ ਨੂੰ ਲਾ ਲਾ, ਮਾੜਾ ਜਿਹਾ ਮਾਰਾ ਪਾਣੀ।
ਨਹੀਂ, ਠੀਕ ਆ। ਲਾਉਂਦਾ ਮੁੱਕੀ ਤਾਂ। ਤੁਸੀਂ ਹੋਰ ਕੰਮ ਕਰ ਲਓ ਕੋਈ, ਇਹ ਤਾਂ ਮੂਹਰੇ ਸਜੇ ਬੈਠੇ ਆ। ਸਿੱਖਦੇ ਆ, ਮੁੱਕੀ ਲਵਾ ਇਹਨਾਂ ਤੋਂ।
ਕਿਉਂ ਮੁੱਕੀ ਲਵਾ? ਹਾਂ, ਦੇਖਿਆ, ਹੁਣ ਲੱਗ ਗਿਆ ਕਿ ਨਾ, ਹੱਥਾਂ ਨਾਲ ਵੀ ਲਹਿ ਜਾਣਾ ਜਦੋਂ ਆਟਾ ਬਣ ਗਿਆ।
ਨਹੀਂ, ਸਿੱਖ ਗਿਆ, ਸਿੱਖ ਗਿਆ।
ਪਰਾਤ ਨਾਲੋਂ ਵੀ ਲਹਿ ਜਾਣਾ।
ਇਹ ਸੌਖਾ ਰਹੂ।
ਇਹ ਸੌਖਾ ਰਹੂ।
ਹਾਂਜੀ ਬਾਬਾ ਜੀ।
ਇੱਕ ਭੱਠੀ ਦੀ।
ਇੱਕ ਭੱਠੀ ਦੀ ਸਬਜ਼ੀ ਬਣਾ ਕੇ ਬਾਅਦ ਚ ਆਪਾਂ ਉਹ ਤੇ ਹੀ ਪ੍ਰਸ਼ਾਦਾ ਪਕਾ ਦੇਣਾ। ਉਹ ਭੱਠੀ ਥੋੜ੍ਹੀ ਜਿਹੀ ਗੜਬੜ ਕਰਦੀ ਆ।
ਕੋਈ ਨਹੀਂ, ਭੱਠੀ ਆਪਾਂ ਬਦਲ ਲੈਣੀ ਆ, ਲਿਆਓ, ਲਿਆਓ। ਆਹ ਲੈ ਲਿਓ ਛੋਟੀਆਂ। ਗਰਮ ਕਰੋ ਬਾਕੀ ਜਦੋਂ।
ਤੜਕਾ ਤਿਆਰ ਹੋ ਗਿਆ ਜੀ?
ਆਟਾ ਤਿਆਰ ਆ, ਉਹ ਤੇ ਕਰੀ ਜਾਂਦੀਆਂ ਫੌਜਾਂ।
ਸਬਜ਼ੀ ਲੇਟ ਹੋ ਗਈ, ਤੜਕਾ ਪਹਿਲਾਂ ਬਣ ਗਿਆ। ਜੀਤਾ ਆ ਗਿਆ, ਚਕਲਾ, ਵੇਲਣਾ, ਖੁਰਚਣਾ, ਸਾਰਾ ਸਮਾਨ ਤਿਆਰ ਕਰਕੇ ਬੈਠਾ ਜੀ।